ਸਿਮਰਨ ਦੀ ਬੇਟੀ ਵੀ ਵੱਡੀ ਹੋ ਜਾਂਦੀ ਆ, ਉਹ ਪੜ੍ਹਾਈ ਵਿੱਚ ਵੀ ਠੀਕ ਹੁੰਦੀ ਆ, ਪਰ ਬੱਚੀ ਨੂੰ ਵੀ ਪਿਤਾ ਦੀ ਘਾਟ ਰੜਕਦੀ। ਪਹਿਲਾਂ ਪਹਿਲ ਸਿਮਰਨ ਕਹਿ ਦਿੰਦੀ, ਬੇਟਾ ਰੱਬ ਜੀ ਲੈ ਗਏ। ਜਦ ਥੋੜ੍ਹੀ ਵੱਡੀ ਹੋਈ ਤਾਂ ਕਿਸੇ ਬੱਚੇ ਨੇ ਕਹਿ ਦਿੱਤਾ, ਤੇਰੇ ਪਾਪਾ ਨਹੀਂ ਕਦੇ ਵੇਖੇ। ਤਾਂ ਜੈਸ ਨੇ ਕਹਿ ਦਿੱਤਾ ਭੋਲੇਪਣ ਵਿੱਚ, ਉਹ ਰੱਬ ਜੀ ਕੋਲ ਗਏ ਆ, ਆਉਣਗੇ ਥੋੜ੍ਹਾ ਰੁਕ ਕੇ। ਰੱਬ ਜੀ ਨੂੰ ਜ਼ਰੂਰੀ ਕੰਮ ਸੀ ਪਾਪਾ ਨਾਲ, ਉਹ ਕੰਮ ਹੋਰ ਕੋਈ ਨਹੀਂ ਕਰ ਸਕਦਾ, ਕਿਉਂਕਿ ਰੱਬ ਜੀ ਨੂੰ ਪਾਪਾ ਜੀ ਤੇ ਬਹੁਤ ਵਿਸ਼ਵਾਸ ਕਰਦੇ ਆ। ਇਹ ਗੱਲਾਂ ਜੈਸ ਦੀ ਸਕੂਲ ਟੀਚਰ ਵੀ ਸੁਣ ਰਹੀ ਸੀ। ਉਹ ਜੈਸ ਦਾ ਭੋਲਾਪਨ ਵੇਖ ਕੇ ਹੰਝੂ ਕੇਰਨ ਲੱਗੀ। ਜਦ ਜੈਸ ਗੱਲ ਕਰ ਹਟੀ ਤਾਂ ਉਹ ਬੱਚਾ ਵੀ ਕਲਾਸ ਵਿੱਚ ਚਲਾ ਗਿਆ। ਜੈਸ ਰੋਜ਼ ਆਪਣੀ ਮਾਂ ਜਾਣੀ ਸਿਮਰਨ ਨੂੰ ਪੁੱਛਦੀ, ਮੰਮਾ ਕਦ ਆਉਣਾ ਪਾਪਾ ਨੇ? ਸਿਮਰਨ ਰੋਜ਼ ਗੱਲਾਂ ਟਾਲ ਦਿੰਦੀ। ਇੱਕ ਦਿਨ ਉਹੀ ਬੱਚਾ ਸਕੂਲ ਵਿੱਚ ਜੈਸ ਨੂੰ ਕਹਿੰਦਾ ਕਿ ਰੱਬ ਜੀ ਕੋਲ ਜੋ ਚਲੇ ਜਾਂਦੇ ਆ ਉਹ ਕਦੇ ਵਾਪਸ ਨਹੀਂ ਆਉਂਦੇ। ਜੈਸ ਉਸ ਬੱਚੇ ਨਾਲ ਲੜਾਈ ਕਰਦੀ ਆ। ਇਸੇ ਤਰ੍ਹਾਂ ਜੈਸ ਚੌਥੀ ਕਲਾਸ ਵਿੱਚ ਹੁੰਦੀ ਆ। ਮਾਪਿਆਂ ਦੀ ਮਿਲਣੀ ਵਿੱਚ ਦੂਜੇ ਬੱਚਿਆਂ ਦੇ ਪਿਤਾ ਨੂੰ ਵੇਖ ਜੈਸ ਮਾਯੂਸੀ ਵਿੱਚ ਰਹਿਣ ਲੱਗੀ। ਉਹਨੂੰ ਵੀ ਸਮਝ ਆਉਣ ਲੱਗਾ ਸੀ ਵੀ ਉਹਦੇ ਪਾਪਾ ਕਦੇ ਵਾਪਸ ਨਹੀਂ ਆਉਣਗੇ। ਉਹ ਸਿਮਰਨ ਨੂੰ ਕਹਿੰਦੀ, ਮੰਮਾ ਮੈਨੂੰ ਵੀ ਪਾਪਾ ਚਾਹੀਦੇ। ਬੱਚੇ ਕਹਿੰਦੇ ਆ ਮੇਰੇ ਪਾਪਾ ਨੇ ਇਹ ਲੈ ਕੇ ਦਿੱਤਾ, ਮੇਰੇ ਪਾਪਾ ਨਾਲ ਅਸੀਂ ਇੱਥੇ ਗਏ। ਮੈਨੂੰ ਵੀ ਇੰਝ ਲੱਗਦਾ ਮੇਰੇ ਪਾਪਾ ਹੁੰਦੇ ਤਾਂ ਅਸੀਂ ਵੀ ਬਾਹਰ ਘੁੰਮਣ ਜਾਂਦੇ। ਮੰਮਾ ਤੁਹਾਨੂੰ ਨਹੀਂ ਪਾਪਾ ਚਾਹੀਦਾ। ਸਿਮਰਨ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ। ਇੱਕ ਦਿਨ ਜੈਸ ਆਪਣੇ ਨਾਨਕੇ ਗਈ ਸੀ ਸਿਮਰਨ ਨਾਲ। ਜੈਸ ਦੇ ਮਾਮੇ ਦੀ ਕੁੜੀ ਵੀ ਜੈਸ ਤੋਂ ਇੱਕ ਸਾਲ ਛੋਟੀ ਸੀ। ਦੋਵੇਂ ਖੇਡ ਰਹੀਆਂ ਸੀ। ਜੈਸ ਦਾ ਮਾਮਾ ਆ ਜਾਂਦਾ। ਜੈਸ ਦੇ ਮਾਮੇ ਦੀ ਕੁੜੀ ਭੱਜ ਕੇ ਚਲੀ ਜਾਂਦੀ ਆ, ਮੇਰੇ ਪਾਪਾ ਆ ਗਏ ਇਹ ਕਹਿੰਦੀ। ਜੈਸ ਦਾ ਮਾਮਾ ਆਪਣੀ ਬੱਚੀ ਨੂੰ ਪਿਆਰ ਲਾਡ ਕਰਦਾ ਜੈਸ ਵੀ ਵੇਖ ਰਹੀ ਹੁੰਦੀ ਆ। ਜੈਸ ਆਪਣੀ ਮੰਮਾ ਕੋਲ ਜਾ ਕੇ ਫਿਰ ਭੋਲੇਪਣ ਵਿੱਚ ਕਹਿੰਦੀ ਆ ਕਿ ਮੈਨੂੰ ਵੀ ਪਾਪਾ ਚਾਹੀਦਾ। ਮੈਨੂੰ ਸਕੂਲ ਵਿੱਚ ਬੱਚੇ ਕਹਿੰਦੇ ਆ ਤੇਰੀ ਮੰਮਾ ਤੇਰੇ ਮਾਮੇ ਨਾਲ ਹੀ ਸਕੂਲ ਆਉਂਦੀ ਆ, ਤੇਰੇ ਪਾਪਾ ਕਿਉਂ ਨਹੀਂ ਆਉਂਦੇ? ਮੈਨੂੰ ਵਧੀਆ ਨਹੀਂ ਲੱਗਦਾ, ਮੇਰਾ ਵੀ ਜੀਅ ਕਰਦਾ ਮੇਰੇ ਪਾਪਾ ਵੀ ਨਿਮਰਤ ਦੇ ਪਾਪਾ ਦੀ ਤਰ੍ਹਾਂ ਪਿਆਰ ਕਰਨ। ਸਿਮਰਨ ਦੀ ਅੱਖਾਂ ਵਿੱਚੋਂ ਪਾਣੀ ਆ ਜਾਂਦਾ। ਸਿਮਰਨ ਬਹੁਤ ਰੋਂਦੀ ਆ, ਆਪਣੇ ਭਰਾ ਦੇ ਗਲ ਲੱਗ ਕਹਿੰਦੀ ਆ, ਵੀਰਾ ਕਿੱਥੋਂ ਲਿਆਵਾਂ ਜੈਸ ਦੇ ਪਾਪਾ ਨੂੰ? ਇਹ ਸਮਝਦੀ ਸੀ ਨਹੀਂ। ਤਾਂ ਸ਼ਾਮ ਨੂੰ ਸਿਮਰਨ ਦਾ ਪਾਪਾ, ਭਰਾ ਤੇ ਭਰਜਾਈ ਉਹਨੂੰ ਸ਼ਾਮ ਨੂੰ ਸਮਝਾਉਂਦੇ ਆ, ਸਿਮਰਨ ਤੇਰੀ ਬੇਟੀ ਨੂੰ ਸੱਚਮੁੱਚ ਪਿਓ ਦੀ ਜ਼ਰੂਰਤ ਆ। ਕੱਲ੍ਹ ਨੂੰ ਤੇਰੀ ਬੇਟੀ ਵੀ ਵੱਡੀ ਹੋ ਰਹੀ ਆ, ਸੱਸ ਸਹੁਰਾ ਵੀ ਚੱਲ ਵਸਣੇ, ਪਾਪਾ ਵੀ ਸਾਡੇ ਨਾਲ ਬਾਹਰਲੇ ਮੁਲਕ ਚਲੇ ਜਾਣੇ, ਜ਼ਮਾਨਾ ਖਰਾਬ ਆ, ਦੀ ਵੀ ਵਿਆਹੀ ਜਾਣੀ। ਤੂੰ ਜਿੱਦ ਕਰਦੀ ਆਂ ਬਾਹਰਲੇ ਮੁਲਕ ਨਹੀਂ ਜਾਣਾ, ਤੇਰੇ ਕਰਕੇ ਅਸੀਂ ਰੁਕੇ ਆ, ਸਾਡੇ ਨਾਲ ਚੱਲ। ਉਹ ਕਹਿੰਦੀ ਆ, ਸੱਸ ਸਹੁਰੇ ਨੂੰ ਛੱਡ ਨਹੀਂ ਜਾ ਸਕਦੀ। ਜੈਸ ਦੇ ਪਾਪਾ ਇਹਨਾਂ ਨੂੰ ਛੱਡ ਗਏ, ਪਰ ਮੈਂ ਜਿਉਂਦੇ ਜੀ ਇਹਨਾਂ ਨੂੰ ਰੋਲ ਨਹੀਂ ਸਕਦੀ। ਫਿਰ ਉਹ ਕਹਿੰਦੇ ਆ ਕਿ ਵਿਆਹ ਕਰਵਾ ਲੈ, ਜੈਸ ਨੂੰ ਪਾਪਾ ਮਿਲ ਜਾਊ ਤੇ ਤੈਨੂੰ ਦੁੱਖ ਸੁੱਖ ਦਾ ਸਾਥੀ। ਸਿਮਰਨ ਕਹਿੰਦੀ ਆ ਕਿ ਮੇਰੀਆਂ ਕੁਝ ਸ਼ਰਤਾਂ ਨੇ ਤੇ ਮੇਰੇ ਨਾਲ ਵਿਆਹ ਕਰਵਾਉਣ ਵਾਲੇ ਮੁੰਡੇ ਨੂੰ ਮਨਜ਼ੂਰ ਆ ਤਾਂ ਠੀਕ, ਤੇ ਨਹੀਂ ਮੈਂ ਵਿਆਹ ਨਹੀਂ ਕਰਵਾਉਣਾ। ਉਹ ਕਹਿੰਦੇ ਆ ਕਿ ਕੀ ਸ਼ਰਤਾਂ? ਤਾਂ ਸਿਮਰਨ ਕਹਿੰਦੀ ਆ, ਪਹਿਲੀ ਸ਼ਰਤ ਮੈਂ ਸੱਸ ਸਹੁਰਾ ਨਾਲ ਰੱਖਣਾ, ਦੂਜੀ ਸ਼ਰਤ ਮੈਂ ਇਸ ਸ਼ਹਿਰ ਵਿੱਚ ਨਹੀਂ ਕਿਸੇ ਹੋਰ ਸ਼ਹਿਰ ਵਿੱਚ ਰਹਾਂਗੀ, ਤੀਜੀ ਸ਼ਰਤ, ਉਹ ਗਰੀਬ ਪਰਿਵਾਰ ਵਿੱਚੋਂ ਹੋਵੇ, ਅਮੀਰ ਨਹੀਂ ਚਾਹੀਦਾ। ਭਰਾ ਭਰਜਾਈ ਬਾਪ ਖੁਸ਼ ਹੁੰਦੇ ਆ। ਉਹ ਸਿਮਰਨ ਲਈ ਕਾਫੀ ਰਿਸ਼ਤੇ ਵੇਖਦੇ ਆ, ਪਰ ਕੋਈ ਮੁੰਡਾ ਪਸੰਦ ਨਹੀਂ ਆਉਂਦਾ ਤੇ ਕੋਈ ਨਾ ਕੋਈ ਨਸ਼ਾ ਕਰਦਾ ਜਾਂ ਲਾਲਚੀ ਫੁਕਰਾ ਹੁੰਦਾ। ਐਵੇਂ ਹੀ ਚਾਰ ਪੰਜ ਮਹੀਨੇ ਲੰਘ ਜਾਂਦੇ ਆ। ਇੱਕ ਦਿਨ ਸਿਮਰਨ ਦੀ ਗਵਾਂਢਣ ਇੱਕ ਮੁੰਡੇ ਦੀ ਦੱਸ ਪਾਉਂਦੀ ਆ। ਸਿਮਰਨ ਦਾ ਭਰਾ ਆਪਣੇ ਚਾਚੇ ਨਾਲ ਮੁੰਡਾ ਵੇਖ ਜਾਂਦਾ। ਮੁੰਡਾ ਪਸੰਦ ਆ ਜਾਂਦਾ। ਜਦ ਮੁੰਡਾ ਸਿਮਰਨ ਨੂੰ ਵੇਖਣ ਆਉਂਦਾ ਤਾਂ ਉਹ ਸਿਮਰਨ ਤੋਂ ਪਹਿਲਾਂ ਜੈਸ ਨਾਲ ਹੱਥ ਮਿਲਾਉਂਦਾ, ਕਹਿੰਦਾ, ਕਿਵੇਂ ਆ ਪੁੱਤ? ਜੈਸ ਪੁੱਛਦੀ ਆ, ਤੁਸੀਂ ਮੇਰੇ ਪਾਪਾ ਹੋ? ਤਾਂ ਉਹ ਮੁੰਡਾ ਕਹਿੰਦਾ, ਹਾਂ ਮੈਂ ਤੇਰਾ ਪਾਪਾ ਹਾਂ। ਜੈਸ ਗਲਵੱਕੜੀ ਪਾਈ ਲੈਂਦੀ ਆ ਤੇ ਸਿਮਰਨ ਕੋਲ ਹੱਥ ਫੜ ਲੈਂਦੀ ਆ ਤੇ ਕਹਿੰਦੀ ਆ, ਆ ਮੰਮਾ ਵੇਖ ਮੇਰੇ ਪਾਪਾ ਆ ਗਏ। ਮੈਂ ਵੀ ਸਕੂਲ ਵਿੱਚ ਆਪਣੇ ਪਾਪਾ ਨਾਲ ਜਾਇਆ ਕਰੂੰ, ਪਾਪਾ ਨਾਲ ਬਾਹਰ ਘੁੰਮਣ ਜਾਇਆ ਕਰੂੰ, ਪਾਪਾ ਮੈਨੂੰ ਆਈਸਕ੍ਰੀਮ ਵੀ ਖਵਾ ਕੇ ਲਿਆਉਣਗੇ। ਉਹ ਮੁੰਡਾ ਜੈਸ ਦੀਆਂ ਭੋਲੀਆਂ ਗੱਲਾਂ ਸੁਣ ਅੱਖਾਂ ਭਰ ਲੈਂਦਾ ਤੇ ਕਹਿੰਦਾ, ਮੇਰਾ ਪੁੱਤ ਜੋ ਕਹੇਗੀ ਕਰੂੰਗਾ, ਮੈਂ ਆ ਗਿਆ ਹੁਣ। ਇਹ ਸਭ ਵਾਰਤਾਲਾਪ ਬਾਕੀ ਵੀ ਸੁਣ ਰਹੇ ਹੁੰਦੇ ਆ। ਸਭ ਖੁਸ਼ ਸੀ ਤੇ ਭਾਵੁਕ ਵੀ ਸੀ। ਸਿਮਰਨ ਨੂੰ ਸਾਥ ਮਿਲ ਗਿਆ, ਜੈਸ ਨੂੰ ਪਾਪਾ, ਬਜ਼ੁਰਗਾਂ ਦੀ ਸਾਂਭ ਸੰਭਾਲ ਕਰਨ ਵਾਲਾ ਪੁੱਤ। ਉਹ ਪੁੱਤ ਜੋ ਆਪਣੇ ਮਾਂ-ਬਾਪ ਤੋਂ ਹੀ ਜ਼ਿਆਦਾ ਸਿਮਰਨ ਦੇ ਸੱਸ ਸਹੁਰਾ ਦਾ ਖਿਆਲ ਰੱਖਦਾ। ਸਿਮਰਨ ਦੀ ਪੇਕਾ ਫੈਮਿਲੀ ਬਾਹਰੇ ਮੁਲਕ ਰਹਿਣ ਲੱਗ ਗਈ। ਸਿਮਰਨ ਕਦੇ ਸਹੁਰੇ ਪਿੰਡ, ਕਦੇ ਸ਼ਹਿਰ ਚਲੇ ਜਾਂਦੇ। ਇਸ ਤਰ੍ਹਾਂ ਸਿਮਰਨ ਦੀ ਜ਼ਿੰਦਗੀ 'ਚ ਉਹ ਮੁੰਡਾ ਇੱਕ ਰੱਬ ਬਣ ਕੇ ਆਇਆ, ਜਿਸਨੇ ਸਿਮਰਨ ਤੋਂ ਛੋਟੇ ਹੁੰਦੇ ਵੀ ਉਹਦੇ ਨਾਲ ਵਿਆਹ ਕਰਵਾਇਆ ਤੇ ਇੱਕ ਬੇਟੀ ਦੀ ਬਾਪ ਵਾਲੀ ਕਮੀ ਵੀ ਦੂਰ ਕੀਤੀ।